ਬਟਾਲਾ ਦੇ ਨੇੜੇ ਪਿੰਡ ਢਿੱਪੁਰ ਦੇ ਇੱਕ ਹੋਰ ਪੰਜਾਬੀ ਦੀ ਅਮਰੀਕਾ ਚੁਈ ਸੜਕ ਹਾਦਸੇ 'ਚ ਮੌਤ 3 ਸਾਲ ਪਹਿਲਾਂ ਚੰਗੇ ਭਵਿੱਖ ਲਈ ਗਿਆ ਸੀ ਅਮਰੀਕਾ ਅਮਰੀਕਾ ਦੇ ਕੈਲੀਫੋਰਨੀਆ ਵਿੱਚ ਟਰਾਲਾ ਚਲਾਉਂਦਾ ਸੀ ਮ੍ਰਿਤਕ ਗੁਰਵਿੰਦਰ ਸਿੰਘ 30 ਸਾਲ ਆਪਣੀ ਵਿਧਵਾ ਮਾਂ ਦਾ ਇਕਲੌਤਾ ਪੁੱਤ ਸੀ 1 ਸਾਲ ਪਹਿਲਾਂ ਬਾਪ ਦੀ ਹੋਈ ਸੀ ਮੌਤ ਮ੍ਰਿਤਕ ਆਪਣੇ ਪਿੱਛੇ ਪਰਿਵਾਰ ਵਿੱਚ ਵਿਧਵਾ ਮਾਂ ਭੈਣ ਪਤਨੀ ਅਤੇ ਦੋ ਬੇਟੀਆਂ ਛੱਡ ਗਿਆ

ਏ ਹੋਈ ਬਖਾਈ ਜਾਂਦਾ ਗੱਲਬਾਤ ਹੋਈ ਬੱਚਿਆਂ ਨਾਲ ਹੋਈ ਇਹਦੇ ਨਾਲ ਹੋਈ ਕਿ ਰੈਂਟ ਤੇ ਮੇਰੇ ਨਾਲ ਹੁੰਦੀ ਆ 7 ਵਜੇ ਦਾ ਫੋਨ ਆਉਂਦਾ ਵਾ ਐ ਸਾਰੇ ਗੱਲਾਂ ਕਰਨ ਦੇ ਅੰਦਰ ਬਹਿ ਕੇ ਮੰਜੇ ਤੇ 9 ਵਜੇ ਤੱਕ ਗੱਲਾਂ ਕਰਦਾ ਵਾ ਗੱਡੀ ਚ ਲਾਉਣ ਡਿਆ ਹੁੰਦਾ ਬਖਾਲਣ ਡਿਆ ਹੁੰਦਾ ਮਾਤਾ ਆਵੇ ਇੱਥੇ ਦੀ ਮੈਂ ਲੰਘ ਕੇ ਗਿਆ ਆਵੇ ਤੁੰਦ ਕਿੰਨੀ ਆਵੇ ਸੜਕਾਂ ਵੇਖ ਇਧਰ ਦਾ ਵੇਖ ਕੋਠੀਆਂ ਵੇਖ ਐਦਾਂ ਹੁੰਦੀਆਂ ਐ ਐਦਾਂ ਹੁੰਦੀਆਂ ਐ ਇਹੋ ਜਿਹੀ ਗੱਲਾਂ ਸੁਣਾਈ ਜਾਂਦਾ ਵਾ ਮੜ ਕੇ ਰੋਟੀ ਰਾਟੀ ਖਾ ਲਈ ਮੈਂ ਖਾ ਲਈ ਮੈਂ ਤੁਹ ਖਾ ਲਈ ਇਹੀ ਇਹੀ ਖਾ ਲਈਆ ਕਿੰਨਾ ਟਾਈਮ ਹੋ ਗਿਆ ਮੈਂ ਸਾਡੇ 9:30 ਹੋ ਗਏ ਆ ਚੰਗਾ ਫਿਰ ਹੈ ਹੁਣ ਤੁਸੀਂ ਸੌ ਜਾਓ ਬੱਚਿਆਂ ਦਾ ਖਿਆਲ ਰੱਖਿਓ ਜਿਹੜੀ ਵੀ ਤੁਹਾਨੂੰ ਗੱਲ ਦੀ ਲੋੜ ਹੁੰਦੀ ਹੈ ਮੈਨੂੰ ਫੋਨ ਕਰਿਆ ਕਰੋ ਮੈਨੂੰ ਫੋਨ ਕਰਿਆ ਕਰੋ ਤੁਸੀਂ ਮੇਰਾ ਨਾਮ ਹਰਵਿੰਦਰ ਕੌਰ ਹੈ ਮੇਰੇ ਪਤੀ ਦਾ ਨਾਮ ਗੁਰਵਿੰਦਰ ਸਿੰਘ ਜਨਮ ਦੀ ਉਮਰ तकरीबन 31 ਦੇ ਸਾਲ ਹੈ ਤੇ ਅੱਜ ਤੋਂ 3.5 ਸਾਲ ਪਹਿਲਾਂ ਅਮਰੀਕਾ ਗਏ ਨੇ ਡੰਕੀ ਲਾ ਕੇ ਅਸੀਂ ਕਰਜ਼ਾ ਚੁੱਕ ਕੇ ਭੇਜਾ ਹੀ ਉਹਨਾਂ ਨੂੰ ਅਜੇ ਤਿੰਨ ਸਾਢੇ ਤਿੰਨ ਸਾਲਾਂ ਵਿੱਚ ਅਜੇ ਉਹਨਾਂ ਨੇ ਆਪਣਾ ਹੀ ਕਰਜ਼ਾ ਗੁਰਜਾਈ ਰਿਕਵਰ ਕੀਤਾ ਸੀਗਾ ਅਜੇ ਤੱਕ ਤਾਂ ਹੁਣ ਗਾਂ ਸੋਚਿਆ ਸੀ ਬੜਾ ਖੁਸ਼ ਉਹਨਾਂ ਨੇ ਜੋ ਵੀ ਚੇਹ ਰਹਿ ਗਿਆ ਹੈ ਹੁਣ ਸਾਡੀ ਆਪੀ ਲਈ ਹੀ ਆ ਕਿ ਉਹਨਾਂ ਦੀ ਉੱਥੇ ਡਰਾਈਵਿੰਗ ਕਰਦੇ ਦੌਰਾਨ ਜੋ ਵੀ ਮੌਤ ਹੋ ਗਈ ਹੈ ਕਿ ਅਸੀਂ ਇੱਥੇ ਉਹਨਾਂ ਦੀ ਬੋਡੀ ਲਿਆਉਣਾ ਫੋਰਡ ਨਹੀਂ ਕਰ ਸਕਦੇ ਕਿਉਂਕਿ ਉਹ ਸਾਰੇ ਹਨ ਕਹਿ ਰਹੇ ਕਿ ਖਰਚਾ ਬਹੁਤ ਖਰਚਾ ਬਹੁਤ ਹੈ ਹੀ ਫੋਰਡ ਨਹੀਂ ਕਰ ਸਕਦੇ ਸਾਡੇ ਸਿਰ ਤੇ ਡੈਡੀ ਵੀ ਨਹੀਂ ਹੱਡੇ ਹੈਗੇ ਉਹ ਵੀ ਗਵਰਨਮੈਂਟ ਜੌਬ ਕਰਦੇ ਹੀ ਪਰ ਉਹ ਵੀ ਚੱਲ ਬਸੇ ਨੇ ਤਾਂ ਹੀ ਦੋਵੇਂ ਆ ਮੈਂ ਔਰ ਮੰਮੀ ਆ ਸਾਡੇ ਛੋਟੇ-ਛੋਟੇ ਬੱਚੇ ਆ ਨੂੰ ਇਹ ਹੀ ਅਪੀਲ ਆ ਅਮਰੀਕਨ ਅਥਾਰਟੀਜ਼ ਦੌਰਤੀਦ ਵੱਲੋਂ ਕਿ ਕੁਝ ਆਪਣਾ ਜੇ ਹਾਂ ਜੇ ਜਾ ਸਕਦੇ ਹੋ ਚਾਹੁੰਦੇ ਹੋ ਕਿ ਅਸੀਂ ਆਪਣੇ ਘਰ ਵਾਲੇ ਨੂੰ ਆਖਰੀ ਵਾਰ ਵੇਖ ਸਕੀਏ ਮੰਮੀ ਆਪਣੇ ਪੁੱਤ ਨੂੰ ਆਖਰੀ ਵਾਰ ਦੇਖ ਸਕੇ ਬੱਚੇ ਵੇਖ ਸਕਣ ਤਾਂ ਪਲੀਜ਼ ਸਾਨੂੰ ਉੱਥੇ ਮਿਲਾ ਲਿਆ ਜਾਏ ਕਿਉਂਕਿ ਇਹ ਖੋਦੇ ਜਾ ਕੇ ਉਹਨਾਂ ਦਾ ਸਾਰਾ ਕੁਝ ਕਰਨਾ ਚਾਹੁੰਦੇ ਹਾਂ ਅਸੀਂ ਆਖਰੀ ਵਾਰ ਵੇਖਣਾ ਚਾਹੁੰਦੇ ਹਾਂ ਅਸੀਂ 3 ਸਾਲ ਵਿੱਚ ਕਦੀ ਇਹਨਾਂ ਨੂੰ ਮਿਲੇ ਇਹ 3 ਸਾਲ ਪਹਿਲਾਂ ਗਿਆ ਸੀਗਾ 3 ਸਾਲ ਪਹਿਲਾਂ ਗਿਆ ਸੀਗਾ ਤੇ ਕਰੀਬ ਸਾਲ ਪਹਿਲਾਂ ਨੇ ਲਾਇਸੈਂਸ ਲਿਆ ਸੀਗਾ ਤੇ ਹੁਣ ਟਰੱਕ ਚਲਾਉਂਦਾ ਸੀਗਾ ਟਰੱਕ ਚਲਾਉਂਦਾ ਸੀਗਾ ਤੇ ਜਿਹਦੇ ਵਿੱਚ ਕੱਲ ਹਾਦਸਾ ਹੋਇਆ ਉੱਥੇ ਟਰੱਕ ਦੇ ਤੇ ਸਾਡੇ ਭੂਆ ਜੀ ਦਾ ਬੇਟਾ ਵੀ ਉੱਥੇ ਅਮਰੀਕਾ ਹੀ ਆ ਤੇ ਉਸ ਨੇ ਸਾਨੂੰ ਇਨਫੋਰਮ ਕੀਤਾ ਵੀ ਇਦਾਂ ਕਰਕੇ ਫਿਰ ਮੈਨੂੰ ਹਸਪੀਟਲ ਤੋਂ ਫੋਨ ਆਇਆ ਵੀ ਉਹਦੀ ਕੰਡੀਸ਼ਨ ਬਹੁਤ ਕ੍ਰਿਟੀਕਲ ਹੈ ਤੇ ਉਹਦੀ ਇਹ ਹਾਦਸੇ ਵਿੱਚ ਕੁਝ ਹੋ ਗਿਆ ਹੈ ਤੇ ਉਹਦੇ ਨਾਲ ਉਹਦੇ ਹਾਲਤ ਬਹੁਤ ਗੰਭੀਰ ਹੋ ਗਈ ਹੈ ਤੇ ਉਸ ਤੋਂ ਬਾਅਦ ਉਹਨਾਂ ਨੇ ਵੀ ਆਪਣੇ ਵੱਲ ਪੈਰਵਾਈ ਕੀਤੀ ਆ ਪਹੁੰਚ ਕੀਤੀ ਆ ਕਿਉਂਕਿ ਉਹ ਹੈਰੀਜ਼ੋਨਾਂ ਦੇ ਵਿੱਚ ਹੁੰਦਾ ਹੈ ਹਾਦਸਾ ਤੇ ਉਹ ਆਪ ਕੈਲੀਫੋਰਨੀਆ ਰਹਿੰਦੇ ਨੇ ਤੇ ਫਿਰ ਉਹ ਗਏ ਆ ਉੱਥੇ ਲਾਸ ਵੈਗਸ ਗਏ ਆ ਉਹਦੇ ਕੋਲ ਹਸਪੀਟਲ ਜਦੋਂ ਪਹੁੰਚੇ ਆ ਉੱਥੇ ਦੇ ਉੱਥੇ 1-2 ਘੰਟੇ ਬਾਅਦ ਉਹਨਾਂ ਨੇ ਉੱਥੇ ਦੇਖਿਆ ਵੀ ਵੈਂਟੀਲੇਟਰ ਤੇ ਸੀਗਾ ਉਸ ਦੀ ਉੱਥੇ ਮੌਤ ਹੋ ਜਾਂਦੀ ਹੈ ਸ્વાસ ਪੂਰੇ ਹੋ ਜਾਂਦੇ ਨੇ